ਜਿਹੜੀ ਥੀਏਟਰ ਨੂੰ ਪਰਨਾਈ ਹੋਈ ਹੈ, ਥੀਏਟਰ ਜਿਨ੍ਹਾਂ ਦੇ ਸਾਹਾਂ 'ਚ ਵਸਦਾ। ਠੀਕ ਹੈ, ਉਸ ਤੋਂ ਬਾਅਦ ਉਹ ਫਿਲਮਾਂ ਦਾ ਵੀ ਸਫ਼ਰ ਹੋਇਆ, ਸਾਰਾ ਕੁਝ ਨਾਲ ਨਾਲ ਚੱਲ ਰਿਹਾ ਹੈ, ਟੀਵੀ ਸੀਰੀਅਲ ਵੀ ਚੱਲ ਰਹੇ ਨੇ। ਬਹੁਤ ਸਤਿਕਾਰਯੋਗ ਜਸਵੰਤ ਦਮਨ ਜੀ ਤੇ ਬਹੁਤ ਸਤਿਕਾਰਯੋਗ ਦਵਿੰਦਰ ਦਮਨ ਜੀ, ਇਹ ਛਿਪਣ ਤੋਂ ਪਹਿਲਾਂ ਤੋਂ ਲੈ ਕੇ ਤੇ ਅੱਜ ਦੀ ਸਵੇਰ ਉਗਣ ਤੱਕ ਦਵਿੰਦਰ ਦਮਨ ਜੀ ਦਾ ਜਲਵਾ ਬਰਕਰਾਰ ਹੈ।
ਅਗਲੀ ਵਾਰੀ ਸਟੈਪ ਲਵਾ ਲਿਆ।
ਹਾਂਜੀ ਹਾਂਜੀ।
ਉਹ ਚੋਰੀ ਹੋ ਗਿਆ ਸਾਡਾ।
ਅਹ ਨਹੀਂ, ਉਹ ਹੈਗਾ ਇੱਕ, ਪਤਾ ਨਹੀਂ ਉਹ ਗਵਾਚ ਗਿਆ।
ਨਹੀਂ ਲੱਭਦਾ ਨਹੀਂ ਉਹ, ਉਹ ਚੱਕ ਲਿਆ ਉਹ ਸਰਕਾਰ।
ਕਰਦੇ ਨੂੰ ਇੱਕ ਸ਼ੇਰ ਦੀ ਇੱਕ ਲਾਈਨ ਹੀ ਮੈਨੂੰ ਬੜੀ ਚੰਗੀ ਲੱਗਦੀ ਹੈ ਕਿ तू मिला है तो ये एहसास हुआ है मुझको कि ये मेरी उम्र मोहब्बत के लिए थोड़ी है। ਦਮਨ।
ਪਹਿਲਾਂ ਮੈਂ ਬੋਲਾਂ ਕਿ ਤੁਸੀਂ ਬੋਲੋਗੇ ਬਾਅਦ 'ਚ?
ਆਜ ਤਾਂ ਰੌਲਾ।
ਘਰ ਘਰ ਦੇ ਹਿਸਾਬ ਨਾਲ ਡਿਸਾਈਡ ਕਰ ਲਓ,
ਮੈਂ ਹੀ ਬੋਲ ਲੈਂਦੀ ਆ।
ਹਾਂ ਬਈ, ਘਰੇ ਕੌਣ?
ਘਰੇ ਪਹਿਲਾਂ ਕੌਣ ਬੋਲਦਾ?
ਮੈਂ
ਬਸ ਫਿਰ ਸ਼ੁਰੂ ਹੋ ਜਾ।
ਮੈਂ ਊੜੇ ਐੜੇ ਵਾਲੇ ਕੱਪ ਦੀ ਸਹੁੰ ਖਾ ਕੇ ਕਹਿੰਦੀ ਆ ਕਿ ਮੈਂ ਜੋ ਕਹੂੰਗੀ ਸੱਚ ਕਹੂੰਗੀ ਤੇ ਸੱਚ ਕਹੂੰਗੀ। ਇਸ ਗੱਲ ਲਈ ਮੈਂ ਵੈਸੇ ਵੀ ਮਸ਼ਹੂਰ ਹਾਂ ਕਿ ਮੈਨੂੰ ਲੋਕ ਡਰਦੇ ਸੱਦਦੇ ਨਹੀਂ ਕਿ ਇਹਨੇ ਪਤਾ ਨਹੀਂ ਕਿਹੜੇ ਵੇਲੇ ਕੀ ਕਹਿ ਦੇਣਾ। ਤੇ ਜੋ ਗੱਲ ਮੈਂ ਕਹਿਣੀ ਸੀ ਉਹ ਦੀਪਕ ਨੇ ਆਪਣੇ ਆਪ ਹੀ ਮੰਨ ਲਈ ਆ ਵੀ ਪੰਜਾਹ ਪਚਵੰਜਾ ਸਾਲ ਦਾ ਜਿਹੜਾ ਸਫ਼ਰ ਆ ਉਹ ਪੰਜ ਮਿੰਟਾਂ 'ਚ ਨਹੀਂ ਸਮੇਟਿਆ ਜਾ ਸਕਦਾ। ਤੇ ਮੈਨੂੰ ਤਾਂ ਵੈਸੇ ਵੀ ਨਹੀਂ ਬੋਲਣਾ ਆਉਂਦਾ, ਮੈਂ ਰਾਈਟਰ ਨਹੀਂ ਆ, ਮੈਂ ਤਾਂ ਦੂਜਿਆਂ ਦੇ ਲਿਖੇ ਹੋਏ ਸ਼ਬਦ ਰੱਟ ਕੇ ਸਟੇਜ ਤੇ ਬੋਲਦੀ ਆ। ਉਸ ਮੁਕਾਬਲੇ 'ਚ ਕੋਈ ਆ ਜਾਵੇ ਫਿਰ ਮੈਂ, ਇਸ ਲਈ ਮੈਨੂੰ ਨਾਪ ਤੋਲ ਕੇ ਸ਼ਬਦ ਨਹੀਂ ਬੋਲਣੇ ਆਉਂਦੇ। ਮੈਂ ਘਰੋਂ ਇਹ ਇਸ ਤਰ੍ਹਾਂ ਦੀ ਪ੍ਰੈਪਰੇਸ਼ਨ ਕਰਕੇ ਨਹੀਂ ਆਈ ਕਿ ਮੈਂ ਪੰਜ ਮਿੰਟ ਜਾਂ ਦੋ ਮਿੰਟ ਕਹੋਗੇ ਤਾਂ ਮੈਂ ਦੋ ਮਿੰਟ 'ਚ ਹੀ ਖਤਮ ਕਰ ਦੇਣਾ। ਮੈਂ ਟ੍ਰੇਲਰ ਵਾਂਗੂ ਇੱਕ ਛੋਟੀ ਜਿਹੀ ਆਪਣੀ ਲਾਈਫ ਦੀ ਸ਼ੁਰੂਆਤ ਦੱਸਦੀ ਹਾਂ, ਉਹ ਇਸ ਲਈ ਕਿ ਤੁਸੀਂ ਟ੍ਰੇਲਰ ਵੇਖ ਕੇ ਇੰਨੇ ਉਤਸੁਕਤ ਹੋ ਜਾਓ ਕਿ ਮੈਨੂੰ ਤੁਹਾਨੂੰ ਅਗਲੀ ਵਾਰ ਇਕੱਲੀ ਨੂੰ ਬੁਲਾਉਣਾ ਹੀ ਪਵੇ। ਮੈਂ ਆਪਣੀ ਲਾਈਫ ਦੀ ਸ਼ੁਰੂਆਤ ਕਿੱਥੋਂ ਹੋਈ ਸਾਡੀ ਦੱਸਦੀ ਹਾਂ। ਆਹ ਟੁੱਟੇ ਦਿਲਾਂ ਦੀ ਤੇ ਦਿਲਾਂ ਦੀ ਗੱਲ ਹੁੰਦੀ ਹੈ। ਇਹ ਜਦੋਂ ਮੈਨੂੰ ਮਿਲਿਆ ਇੱਕ ਟੁੱਟੇ ਦਿਲ ਵਾਲਾ ਇਨਸਾਨ ਸੀ, ਮੁਹੱਬਤ ਦੇ ਵਿੱਚ ਬਹੁਤ ਸਾਦਾ ਸੀ, ਕਿਉਂਕਿ ਇਹਨਾਂ ਦਾ ਪਰਿਵਾਰ ਜਿਹੜਾ ਸੀ ਕਾਮਰੇਡਾਂ ਦਾ ਸੀ ਤੇ ਜਿਹੜੀ ਕੁੜੀ ਨਾਲ ਮੁਹੱਬਤ ਸੀ ਉਹ ਕਾਂਗਰਸੀ ਸੀ। ਤੇ ਫਾਈਨਲੀ ਗੱਲ ਆ ਕੇ ਪਾਰਟੀਆਂ ਤੇ ਮੁੱਕ ਗਈ ਤੇ ਕੁੜੀ ਨੇ ਕਹਿਤਾ ਕਿ ਮੈਂ ਮਾਂ-ਬਾਪ ਦੇ ਖਿਲਾਫ ਨਹੀਂ ਜਾਣਾ ਤੇ ਗੱਲ ਖਤਮ ਹੋ ਗਈ। ਤੇ ਵਿਚਾਰਾ ਬਹੁਤ ਸਾਰਾ ਟੁੱਟਾ ਦਿਲ ਲੈ ਕੇ ਇੱਧਰ ਉੱਧਰ ਫਿਰਦਾ ਸੀ।
ਹੁਣ ਵੀ ਜਿੱਤਿਆ ਰਿਹਾ।
ਤੇ ਮੈਂ ਇੱਕ ਉਜੜੇ ਹੋਏ ਪਰਿਵਾਰ ਦੇ ਵਿੱਚੋਂ, ਜਦੋਂ ਕਿ ਪਰਿਵਾਰ ਅਜੇ ਆਪਣੇ ਖਾਣ ਪੀਣ ਦਾ, ਰਹਿਣ ਦਾ, ਬਾਹਰ ਉੱਜੜ ਕੇ ਆਏ ਸੀ ਇਹ ਪਾਕਿਸਤਾਨ ਤੋਂ, ਸੈਟਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਂ ਉਸ ਪਰਿਵਾਰ ਵਿੱਚੋਂ ਸੀ। ਤੇ ਪੜ੍ਹਾਈ ਲਈ ਭਟਕਦੀ ਭਟਕਾਉਂਦੀ ਮੈਂ ਪਟਿਆਲੇ ਗਈ ਤੇ ਪਟਿਆਲੇ ਰਹਿੰਦੇ ਸੀ। ਇਹਨਾਂ ਦੀ ਭੈਣ, ਉਹ ਕੁੜੀ ਤੇ ਮੈਂ, ਅਸੀਂ ਤਿੰਨੋਂ ਇਕੱਠੀਆਂ ਪੜ੍ਹਦੀਆਂ ਸੀ। ਉੱਥੇ ਸਾਡੀ ਮੁਲਾਕਾਤ ਹੋਈ ਬਾਹਲੀ ਡਿਟੇਲ 'ਚ ਮੈਂ ਜਾਂਦੀ ਨਹੀਂ, ਹੁੰਦੀ ਹੁੰਦੀ ਗੱਲ ਇੱਥੇ ਪਹੁੰਚ ਗਈ ਕਿ ਇੱਕ ਦਿਨ ਇਹਨਾਂ ਮੈਨੂੰ ਕਿਹਾ ਕਿ ਆਪਾਂ ਵਿਆਹ ਕਰਾ ਲਈਏ, ਤੇ ਜਿਵੇਂ ਦੋਵੇਂ ਪਾਸਿਓਂ ਹੀ ਜ਼ਰੂਰਤ ਸੀ, ਤੇ ਮੈਂ ਕਿਹਾ ਵੀ ਬਾਪੂ ਜੀ ਨੂੰ ਪੁੱਛਣਾ ਪਏਗਾ। ਇਹ ਨਹੀਂ ਕਿ ਬਿਲਕੁਲ ਮੈਂ ਇਹਨਾਂ ਨੂੰ ਆਪਣੀ ਭੈਣ ਨੂੰ ਲੈਣ ਆਉਂਦੇ ਸੀ ਤੇ ਇਹਨਾਂ ਜਿਵੇਂ ਆ ਕੇ ਉੱਥੇ ਖੜੇ ਹੋਣਾ। ਸਿੰਘ ਸਭਾ ਸਕੂਲ ਦੇ ਵਿਹੜੇ ਦੇ ਵਿੱਚ ਇੱਕ ਬੋਹੜ ਤੇ ਪਿੱਪਲ ਦਾ ਦਰਖਤ ਸੀ ਬਹੁਤ ਵੱਡਾ, ਉਹਦੀਆਂ ਹੇਠਾਂ ਨੂੰ ਜੜ੍ਹਾਂ ਹੁੰਦੀਆਂ ਸੀ। ਕਈ ਵਾਰੀ ਇਹਨਾਂ ਪੱਤਿਆਂ ਜਿਹਿਆਂ ਨੂੰ ਫੜ ਕੇ ਉਦੋਂ ਜੂੜਾ ਰੱਖਿਆ ਹੁੰਦਾ ਸੀ ਤੇ ਜੂੜੇ ਨੇ ਢਿਲਕੇ ਹੋਣਾ ਮੱਥੇ ਦੇ ਉੱਤੇ ਤੇ ਬਹੁਤ ਸੋਹਣਾ ਲੱਗਣਾ। ਇਹ ਨਹੀਂ ਸੀ ਕਿ ਬਿਲਕੁਲ ਮੈਂ ਜਾਣਦੀ ਨਹੀਂ ਸੀ ਜਾਂ ਮੈਨੂੰ ਚੰਗਾ ਨਹੀਂ ਸੀ ਲੱਗਦਾ, ਮੈਨੂੰ ਬਹੁਤ ਚੰਗਾ ਲੱਗਦਾ ਸੀ। ਤੇ ਜਦੋਂ ਆਫਰ ਆਈ ਤੇ ਮੈਂ ਉਹ ਮੌਕਾ ਛੱਡਣਾ ਨਹੀਂ ਚਾਹਿਆ। ਬਾਪੂ ਜੀ ਨਾਲ ਗੱਲ ਕੀਤੀ ਤੇ ਬਾਪੂ ਜੀ ਕਹਿੰਦੇ ਵੀ ਜੇ ਤੁਸੀਂ ਕਰਾਉਣਾ ਵਿਆਹ ਤੇ ਇਹ ਹੁਣ ਲੰਮਾ ਨਹੀਂ ਹੋ ਸਕਦਾ, ਇਹਨੂੰ ਫਟਾਫਟ ਕਰਨਾ ਪੈਣਾ। ਮੈਂ ਉਦੋਂ ਅਜੇ ਦਸਵੀਂ ਚ ਪੜ੍ਹਦੀ ਸੀ ਤੇ ਸਾਡਾ ਕੁਛ ਦਿਨਾਂ ਦੇ ਵਿੱਚ ਹੀ ਵਿਆਹ ਤੈਅ ਹੋ ਗਿਆ। ਬਰਾਤ ਦੇ ਵਿੱਚ ਕੇਹਰ ਸਿੰਘ ਪੰਜਾਬੀ ਯੂਨੀਵਰਸਿਟੀ ਵਾਲੇ, ਬਲਕਾਰ ਸਿੰਘ, ਗੁਰਪ੍ਰਤਾਪ ਸਿੰਘ ਗਿੱਲ, ਸਾਰੇ ਆਪਣੇ ਆਪਣੇ ਡਿਪਾਰਟਮੈਂਟਾਂ ਦੇ ਕੋਈ ਹੈੱਡ ਸੀ, ਕੋਈ ਡੀਨ ਸੀ। ਇੱਕ ਜਸਪਾਲ ਸਿੰਘ ਜੀ ਨੇ ਨਸੀਰੁদ্দিਨ ਸ਼ਾਹ ਨੂੰ ਛੁਰਾ ਮਾਰਤਾ ਸੀ। ਤੇਰਾਂ ਬੰਦੇ ਸਿਰਫ ਬਰਾਤੀ ਸੀ। ਤੇ ਮੇਰੇ ਫਾਦਰ ਦੀ ਇੱਕੋ ਸ਼ਰਤ ਸੀ ਕਿ ਉੱਥੇ ਸ਼ਰਾਬ ਨਹੀਂ ਪੀਣੀ। ਤੇ ਸਾਡਾ ਖੇਤਾਂ ਦੇ ਵਿੱਚ ਦੋ ਟੈਂਟ ਲੱਗੇ ਸੀ, ਇੱਕ ਦੇ ਵਿੱਚ ਮੰਜੇ ਦਰੀਆਂ ਵਿਛਾ ਕੇ ਤੇ ਕਢਾਈ ਵਾਲੀਆਂ ਚਾਦਰਾਂ ਵਿਛਾ ਕੇ ਡਾਏ ਹੋਏ ਸੀਗੇ ਰਾਤ ਨੂੰ ਸੌਣ ਨੂੰ, ਇੱਕ ਦੇ ਵਿੱਚ ਖਾਣੇ ਦਾ ਇੰਤਜ਼ਾਮ ਸੀ। ਚਲੋ ਜੀ, ਸਭ ਪਹੁੰਚ ਗਏ ਉੱਥੇ। ਤੇ ਰਾਤ ਨੂੰ ਜਦੋਂ ਹੋਇਆ ਖਾਣਾ, ਕਿਉਂਕਿ ਰਾਤ ਨੂੰ ਬਰਾਤਾਂ ਰਹਿੰਦੀਆਂ ਸੀਗੀਆਂ, ਤੇ ਟੈਂਟ ਸਜਿਆ ਹੋਇਆ ਹੈ, ਉਹ ਗੈਸ ਲੱਗੇ ਹੁੰਦੇ ਸੀ ਉਦੋਂ, ਲਾਈਟ ਤਾਂ ਹੁੰਦੀ ਨਹੀਂ ਸੀ, ਗੈਸ ਲੱਗੇ ਹੋਏ ਆ। ਉਹ ਬਰਾਤ ਚੋਂ ਕਿਸੇ ਨੇ ਕਹਿਤਾ, ਕਿਉਂਕਿ ਉਦੋਂ ਲਾਲ ਮਿਰਚਾਂ ਪਾਉਂਦੇ ਹੁੰਦੇ ਸੀ ਰਾਇਤੇ 'ਚ, ਤੇ ਉਹ ਨਾਲ ਉਹ ਮਿੱਠਾ ਜਿਹੜਾ ਜਰਦਾ ਬਣਾਉਂਦੇ ਉਹ ਜਿਹਦੇ ਵਿੱਚ ਮਿੱਠੇ ਚੌਲ, ਤੇ ਉਹ ਜਦੋਂ ਕਿਸੇ ਨੂੰ ਲੱਗੀਆਂ ਮਿਰਚਾਂ, ਕਿਸੇ ਨੇ ਬਰਾਤ ਚੋਂ ਕਹਿਤਾ ਵੀ ਰਾਇਤੇ 'ਚ ਮਿਰਚਾਂ ਜ਼ਿਆਦਾ, ਤੇ ਇੱਧਰ ਉਹ ਬੋਲ ਪਈ
ਲਾਲ ਪਰੀ, ਲਾਲ ਪਰੀ।
ਅੰਦਰੋਂ ਲਾਲ ਪਰੀ ਜੋ ਮਨਾ ਕੀਤੀ ਹੋਈ ਸੀ, ਤੇ ਜਾ ਕੇ ਗੈਸ ਦੇ ਵਿੱਚ ਮੁੱਕਾ ਮਾਰਿਆ ਤੇ ਹੱਥ ਜ਼ਖਮੀ ਕਰ ਲਿਆ। ਔਰ ਉਧਰ ਕਾਮਰੇਡ ਸੀ ਪਿਓ ਮੇਰਾ, ਉਹਨੇ ਜਿਹੜੇ ਭਾਈ ਜੀ ਆਏ ਹੋਏ ਸੀਗੇ ਲਾਵਾਂ ਲੂਆਂ ਕਰਾਉਣ ਨੂੰ, ਉਹਨਾਂ ਨੂੰ ਭਜਾਤਾ ਕਿ ਕਹਿੰਦਾ ਮੈਂ ਨਹੀਂ ਵਿਆਹ ਕਰਨਾ ਆਪਣੀ ਕੁੜੀ ਦਾ, ਜਿੱਧਰੋਂ ਆਏ ਉਹ ਆਪਣੇ ਮੂੰਹ ਲੈ ਕੇ ਸੁੱਚੇ ਉਧਰ ਨੂੰ ਚਲੇ ਜਾਓ। ਹੁਣ ਭਾਜੜਾਂ ਪੈ ਗਈਆਂ ਉੱਥੇ। ਮੇਰੇ ਫਾਦਰ ਇਨ ਲਾ ਵਿਚਾਰੇ ਬਹੁਤ ਕਾਮਰੇਡ ਸੀ ਆਪਣੇ ਇਲਾਕੇ ਦੇ, ਬਹੁਤ ਸਾਰੀ ਉਮਰ ਜੇਲ੍ਹਾਂ ਕੱਟੀਆਂ, ਫਰੀਡਮ ਫਾਈਟਰ ਸੀ।
ਉਹ ਤੇ ਗੁਰਪ੍ਰਤਾਪ ਸਿੰਘ ਗਿੱਲ, ਉਹ ਇਹਨਾਂ ਦੇ ਗੁਰੂ ਸੀ ਮਿਊਜ਼ਿਕ ਦੇ, ਉਹਨਾਂ ਕੋਲੋਂ ਮਿਊਜ਼ਿਕ ਸਿੱਖਦੇ ਸੀ। ਸਾਰੀ ਰਾਤ ਇਹੀ ਫੈਸਲਾ ਹੁੰਦਾ ਰਿਹਾ ਵੀ ਕੋਈ ਨਾ, ਅੱਗੇ ਤੋਂ ਸਮਝਾਵਾਂਗੇ, ਤੁਸੀਂ ਕਰ ਲਓ, ਕਰ ਲਓ, ਕਰ ਲਓ। ਜਦ ਤੱਕ ਇਹ ਫੈਸਲਾ ਹੋਇਆ ਤਾਂ ਭਾਈ ਜੀ ਤਾਂ ਭੱਜ ਗਏ, ਹੁਣ ਲਾਵਾਂ ਕੌਣ ਕਰਾਵੇ? ਤਾਂ ਉਹ ਕੇਹਰ ਸਿੰਘ ਨੇ ਸਾਡੀਆਂ ਲਾਵਾਂ ਪੜ੍ਹੀਆਂ ਖੜ੍ਹੇ ਹੋ ਕੇ।
ਕੀ ਬਾਤ, ਕੀ ਬਾਤ।
ਕਹਿੰਦੇ ਚਲੋ ਜੇ ਕਿਸੇ ਨੇ ਜ਼ਿੰਦਗੀ ਕੱਟਣੀ ਹੁੰਦੀ ਆ ਨਾ ਤਾਂ ਬਿਨਾਂ ਪੜ੍ਹੇ ਵੀ ਕੱਟ ਲੈਂਦਾ ਹੈ, ਜਾਂ ਬਿਨਾਂ ਬਿਨਾਂ ਘੁੰਮੇ ਵੀ ਕੱਟ ਲੈਣੀ ਹੈ, ਤੇ ਜੇ ਨਹੀਂ ਕੱਟਣੀ ਤੇ ਭਾਵੇਂ ਦਸ ਗੁਰੂ ਗ੍ਰੰਥ ਸਾਹਿਬ ਰੱਖ ਲਓ, ਉਹਨਾਂ ਤਾਂ ਵੀ ਨਹੀਂ ਕੱਟਣੀ, ਚਲੋ ਇੱਦਾਂ ਹੀ ਸਹੀ। ਇੱਦਾਂ ਅਸੀਂ ਆ ਗਏ। ਅੱਗੋਂ ਦੀ ਜ਼ਿੰਦਗੀ ਜਿਹੜੀ ਸ਼ੁਰੂ ਹੋਈ ਉਹਦੇ ਵਿੱਚੋਂ ਮੈਂ ਬਾਹਲਾ ਲੰਬਾ ਨਹੀਂ ਕਰਨਾ, ਸਿਰਫ ਇਹ ਇਹ ਕਹਿਣਾ ਹੈ ਕਿ ਬਹੁਤ ਹੀ ਜੇ ਮੈਂ ਮੈਂ ਤਾਂ ਉਦੋਂ ਜਸਵੰਤ ਹੀ ਸੀ, ਥੋੜ੍ਹੀ ਜਸਵੰਤ ਵੀ ਨਹੀਂ ਸੀ, ਤੇ ਜੇ ਮੈਂ ਜਸਵੰਤ ਤੋਂ ਜਸਵੰਤ ਦਮਨ ਬਣੀ ਆ ਤਾਂ ਉਹ ਇਸ ਸ਼ਖਸ ਕਰਕੇ ਬਣੀ। ਉਹ ਇਸ ਲਈ ਕਿ ਕਲਾ ਦਾ ਤਾਂ ਮੈਨੂੰ ਮੈਨੂੰ ਤਾਂ ਕਲਾ ਦਾ ਇੱਲ ਦਾ ਨਾਂ ਕੁੱਕੜ ਵੀ ਨਹੀਂ ਸੀ ਆਉਂਦਾ। ਜਿਸ ਰਾਹ ਤੇ ਮੈਨੂੰ ਇਹਨੇ ਤੋਰਿਆ, ਜੋ ਮੈਨੂੰ ਆਪਣੇ ਨਾਲ ਮੇਰੀ ਉਂਗਲ ਫੜ ਕੇ ਪੌੜੀ ਦਰ ਪੌੜੀ ਇੱਕ ਇੱਕ ਡੰਡਾ ਚੜ੍ਹਾ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਜਿਵੇਂ ਜੇ ਮੈਂ ਥੀਏਟਰ ਤੋਂ ਬਾਅਦ ਫਿਲਮਾਂ ਵੱਲ ਤੁਰੀ, ਮੈਂ ਬਿਲਕੁਲ ਉਸ ਲਾਈਨ ਵਿੱਚ ਜਾਣਾ ਨਹੀਂ ਸੀ ਚਾਹੁੰਦੀ, ਲੇਕਿਨ ਜਿਸ ਤਰ੍ਹਾਂ ਇਸ ਸ਼ਖਸ ਨੇ ਮੈਨੂੰ ਹਰ ਹਰ ਸਟੈਪ ਤੇ ਮੇਰਾ ਸਾਥ ਦਿੱਤਾ ਤੇ ਮੈਨੂੰ ਤੋਰਿਆ, ਮੈਂ ਮੈਂ ਇਹ ਇਹਦੀ ਬਹੁਤ ਸ਼ੁਕਰਗੁਜ਼ਾਰ ਹਾਂ।
ਔਨ ਹੈ, ਔਨ ਹੈ।
ਇਹ ਇੱਕ ਬਹੁਤ ਬੇਸ਼ੱਕ ਸ਼ੱਕ ਮੈਂ ਕਹਿੰਦੀ ਹੁੰਦੀ ਹਾਂ ਕਿ ਅਸੀਂ ਮਰ ਜਾਣ ਦੀ ਹੱਦ ਤੱਕ ਪਿਆਰ ਕੀਤਾ, ਮਰ ਜਾਣ ਦੀ ਹੱਦ ਤੱਕ ਕਈ ਵਾਰੀ ਲੜਦੇ ਹਾਂ ਜਦੋਂ ਲੜਦੇ ਹਾਂ, ਲੇਕਿਨ
ਮਾਰ ਜਾਣ ਦੀ ਹੱਦ ਤੱਕ।
ਮਾਰ ਜਾ।
ਮਾਰ ਜਾਣ ਦੀ ਹੱਦ ਤੱਕ ਵੀ, ਮਰ ਜਾਣ ਨਹੀਂ ਤਾਂ ਮਾਰ ਦੇਣ ਦੀ ਹੱਦ।
ਇਹ ਇਹ ਡਾਕਟਰ ਸਾਹਿਬ ਸਿੰਘ ਗਵਾਹ ਨੇ।
ਇਹਨੂੰ ਜ਼ਿਆਦਾ ਇਹ ਇਹਨੂੰ ਜ਼ਿਆਦਾ ਪਤਾ ਹੈ, ਇਹਨੂੰ ਜ਼ਿਆਦਾ ਪਤਾ ਇਸ ਨਾਲੋਂ। ਪਰ ਅਸੀਂ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ,
ਆਹਾ,
ਕਿਸੇ ਹਾਲਤ 'ਚ ਨਹੀਂ ਰਹਿ ਸਕਦੇ। ਇਹ ਇੱਕ ਬਹੁਤ ਚੰਗਾ ਬਾਪ ਹੈ, ਬਹੁਤ ਚੰਗਾ ਹਸਬੈਂਡ ਹੈ। ਬੱਚਾ ਕੋਈ ਚੀਜ਼ ਮੰਗ ਲਏ, ਇਹਦੇ ਜੇਬ 'ਚ ਜਵਾਨ- ਦਵਾਨੀ ਨਾ ਹੋਵੇ, ਇਹ ਕਹਿਣਗੇ ਤੂੰ ਚੱਕ ਦੇ ਫੱਟੇ, ਆਪਾਂ ਕਰ ਲਾਂਗੇ ਕਿਧਰੋਂ ਕੁਛ। ਪਤਾ ਨਹੀਂ ਹੁੰਦਾ ਵੀ ਕਿੱਥੋਂ ਆਉਣਾ ਕੁਛ ਜਾਂ ਕਿੱਥੋਂ ਨਹੀਂ ਆਉਣਾ, ਲੇਕਿਨ ਇਹਨੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਅਹ, ਜਿਹੜਾ ਵੱਡਾ ਕੀਤਾ, ਉਹਨਾਂ ਕਦੇ ਕਿਸੇ ਕਿਸਮ ਦੀ ਅਹ, ਘਾਟਾ ਨਹੀਂ ਆਉਣ ਦਿੱਤਾ। ਔਰ ਕੋਈ ਸਮਾਂ ਸੀ ਕਿ ਜਦੋਂ ਵਿਆਹ ਹੋਇਆ ਹੋਇਆ ਸੀ, ਮੈਂ ਇਹਨਾਂ ਤੋਂ ਡਰਦੀ ਸੀ, ਹੁਣ ਮੈਂ ਡਰਨ ਲੱਗ ਗਿਆ ਇਹਨਾਂ ਤੋਂ,
ਲਓ ਜੀ ਦਮਨ ਸਾਹਿਬ।
ਕਿਉਂਕਿ ਜਦ ਮੈਨੂੰ ਪ- ਮੈਨੂੰ ਇਹਨਾਂ ਨੇ ਪੜ੍ਹਾਈ ਇਹਨਾਂ ਦਿੱਤਾ ਕਿ ਇਸ ਤਰ੍ਹਾਂ ਡਰਾਈ ਦਾ ਡਰਨ ਲੱਗ ਪਿਆ।
ਵਾਰੀ ਨਹੀਂ ਆਉਣ ਦਿੰਦੇ ਨਾ।
ਚੰਗੀਆਂ ਮਾੜੀਆਂ ਜ਼ਿੰਦਗੀਆਂ ਦੀਆਂ ਸਭ ਗੱਲਾਂ ਦੇ ਬਾਵਜੂਦ, ਕਿਉਂਕਿ ਮੈਂ ਤੁਹਾਨੂੰ ਦੱਸਤਾ, ਮੈਨੂੰ ਪਤਾ ਤੁਸੀਂ ਮੈਨੂੰ ਇਕੱਲੀ ਨੂੰ ਕਦੇ ਬੁਲਾਓਗੇ ਜ਼ਰੂਰ,
ਹੁਣ ਬੁਲਾਵਾਂਗੇ,
ਨਹੀਂ, ਵੈਸੇ ਪਤਾ ਲੱਗ ਗਿਆ ਵੀ ਘਰ ਕਿਹਦੀ ਚੱਲਦੀ ਹੈ।
ਕਿਉਂਕਿ ਇਹ ਬਹੁਤ ਬਹੁਤ ਫਰਿਸ਼ਤੀ ਆ ਸਾਡੀ ਲਾਈਫ, ਬੜੇ ਵਧੀਆ ਲੱਗੂਗਾ।
ਬੁਲਾਵਾਂਗੇ, ਬੁਲਾਵਾਂਗੇ।
ਨਿਕਲੇ ਬੁਲਾਵਾਂਗੇ, ਤੁਹਾਡੇ ਨਾਲ ਵੱਖਰਾ ਰੂਬਰੂ ਕਰਾਂਗੇ, ਬਹੁਤ ਕੁਝ ਹੈ।
ਤੇ ਮੈਂ ਹੋਰ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਮੈਂ ਸਿਰਫ ਇੱਕ ਗੱਲ ਕਹਿੰਦੀ ਆ ਕਿ ਜੇ ਰੱਬ ਅੱਗੇ ਖੜਾ ਹੋਵੇ ਤੇ ਮੈਨੂੰ ਪੁੱਛੇ ਕਿ ਤੈਨੂੰ ਆਪਦੇ ਸਾਹ ਚਾਹੀਦੇ ਆ ਜਾਂ ਤੈਨੂੰ ਦਵਿੰਦਰ ਦਮਨ ਚਾਹੀਦਾ, ਤੇ ਮੈਂ ਕਹੂੰਗੀ ਮੈਨੂੰ ਦਵਿੰਦਰ ਚੰਗਾ।
ਹਾਏ।
ਹਾਏ ਹਾਏ, ਕੀ ਬਾਤ ਹੈ!
ਹੁਣ ਤੇ ਭਾਵੇਂ ਨਾ ਹੀ ਬੋਲੋ ਤੁਸੀਂ ਦਮਨ ਸਾਹਿਬ।
ਹਾਂ।
ਗੱਲ ਠੀਕ ਹੈ। ਪਹਿਲਾਂ ਮੈਂ ਧੰਨਵਾਦ ਕਰਦਾ ਸਾਹਿਤ ਸਭਾ ਦਾ ਕਿ ਜਿਨ੍ਹਾਂ ਨੇ ਸਾਨੂੰ ਬੁਲਾਇਆ, ਮੌਕਾ ਦਿੱਤਾ।
ਜਦੋਂ ਇਹ ਇਹਨਾਂ ਨੇ ਗੱਲ ਸ਼ੁਰੂ ਕੀਤੀ ਹੈ, ਪਟਿਆਲੇ ਅਸੀਂ ਰਹਿੰਦੇ ਸੀਗੇ, ਠੀਕ ਹੈ, ਇਹ ਵੀ ਫੈਸਲਾ ਹੋ ਗਿਆ ਕਿ ਵਿਆਹ ਕਰਾਉਣਾ, ਪਰ ਮੈਂ ਇੱਕ ਸ਼ਰਤ ਰੱਖ ਦਿੱਤੀ। ਸ਼ਰਤ ਇਹ ਸੀ ਕਿ ਉਹਨਾਂ ਦਿਨਾਂ ਵਿੱਚ ਕੁੜੀਆਂ ਅਵੇਲੇਬਲ ਨਹੀਂ ਸੀ ਹੁੰਦੀਆਂ ਥੀਏਟਰ ਲਈ। ਮੈਂ ਸ਼ਰਤ ਇਹ ਰੱਖ ਦਿੱਤੀ, ਕਿਉਂਕਿ ਮੈਂ ਥੀਏਟਰ ਨਾਲ ਬੱਝਿਆ ਹੋਇਆ ਸੀ, ਥੀਏਟਰ ਕਰਨਾ ਚਾਹੁੰਦਾ ਸੀ। ਨੈਸ਼ਨਲ ਸਕੂਲ ਆਫ ਡਰਾਮਾ ਤੋਂ ਪਹਿਲੀ ਵਾਰ ਪੰਜਾਬੀ ਦੇ ਪੰਜਾਬ ਦੇ ਵਿੱਚੋਂ ਹਰਪਾਲ ਟਿਵਾਣਾ ਜੀ ਕਰਕੇ ਆਏ, ਜਿਨ੍ਹਾਂ ਨਾਲ ਅਸੀਂ ਦੋਵਾਂ ਨੇ ਕੰਮ ਵੀ ਕੀਤਾ। ਤੇ ਮੈਂ ਉਹਨੂੰ ਮੇਰਾ ਮਿਨੀ ਐਨ ਐਸ ਡੀ ਕਹਿੰਦਾ ਹੁੰਦਾ, ਨੈਸ਼ਨਲ ਸਕੂਲ ਆਫ ਡਰਾਮਾ ਮੇਰੇ ਲਈ ਸੀਗੇ ਉਹ। ਤੇ ਜਦੋਂ ਅਸੀਂ ਉੱਥੇ ਇਕੱਠੇ ਹੋਏ ਤਾਂ ਮੈਂ ਇਹਨਾਂ ਨੂੰ ਸ਼ਰਤ ਰੱਖੀ ਕਿ ਦੇਖੋ, ਵਿਆਹ ਤਾਂ ਹੋਊਗਾ ਜੇ ਤੂੰ ਮੇਰੇ ਨਾਲ ਥੀਏਟਰ ਕਰੇਂਗੀ। ਇਹ ਕਹਿੰਦੀ ਮੈਂ ਘਰੇ ਪੁੱਛੂੰਗੀ। ਪੁੱਛ ਕੇ ਆਈ, ਫਿਰ ਆ ਕੇ ਇਹਨੇ ਬਹੁਤ ਸੋਹਣਾ ਜਵਾਬ ਦਿੱਤਾ, ਕਹਿੰਦੀ ਜਦੋਂ ਖੇਤੀ ਕਰਦਾ ਹੁੰਦਾ ਮੈਂ ਭੱਤਾ ਲੈ ਕੇ ਆਇਆ ਕਰਦੀ, ਤੇ ਜਦੋਂ ਥੀਏਟਰ ਕਰੇਗਾ ਥੀਏਟਰ ਕਰ ਲਊ।
ਹਾਏ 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 ਹਾਏ।
ਹਾਏ ਹਾਏ।
ਸੋ ਉਹ ਥੀਏਟਰ ਤੋਂ ਚਲਦੇ ਚਲਦੇ ਅਸੀਂ ਇਕੱਠੇ ਹੋ ਕੇ ਕੰਮ ਕੀਤਾ ਔਰ ਇੰਨਾ ਜ਼ਿਆਦਾ ਅਸੀਂ ਇੱਕ ਦੂਜੇ ਦੇ ਨਾਲ ਰਲ ਕੇ ਕੰਮ ਕੀਤਾ ਕਿ ਹਰ ਇੱਕ ਇਹਨੇ ਘਰ ਵੀ ਸੰਭਾਲਿਆ, ਬੱਚੇ ਵੀ ਪੈਦਾ ਕੀਤੇ, ਬੱਚੇ ਸੰਭਾਲੇ ਵੀ, ਸਭ ਕੁਝ ਕੀਤਾ। ਉਹਦੇ ਨਾਲ ਹੁਣ ਤੱਕ ਵੀ ਇਹ ਉਸ ਤਰ੍ਹਾਂ ਹੀ ਘਰ ਨੂੰ ਸੰਭਾਲਦੇ ਨੇ। ਤੇ ਪਰ ਥੀਏਟਰ ਦੇ ਵਿੱਚ ਜਦੋਂ ਇਹਨਾਂ ਨੂੰ ਇਹਨਾਂ ਦੀ ਲੋੜ ਪਈ, ਇਹਨਾਂ ਨੇ ਥੀਏਟਰ ਕੀਤਾ। ਉਸ ਤੋਂ ਬਾਅਦ ਉਸੇ ਥੀਏਟਰ ਨੂੰ ਕਰਦਿਆਂ ਕਰਦਿਆਂ ਜੇ ਪਹਿਲੀ ਇਹਦੀ ਹਰਕਤ ਜਿਹੜੀ ਥੀਏਟਰ ਦੀ ਇਹ ਹੋਈ, ਬੜੀ ਦਿਲਚਸਪ ਹੈ। ਇਹ ਪਿੱਛੇ ਬੋਲਦੇ ਹੁੰਦੇ ਸੀ, ਹਰਪਾਲ ਟਿਵਾਣਾ ਦਾ ਇੱਕ ਨਾਟਕ ਸੀਗਾ ਇਤਿਹਾਸ ਬਾਮਨ ਦਾ, ਮੈਂ ਬੋਲਦਾ ਹੁੰਦਾ ਸੀਗਾ ਉਹ ਨੇਕੀ ਦੀ ਆਵਾਜ਼, ਇਹ ਬੋਲਦਾ ਹੁੰਦਾ ਸੀ ਬਦੀ ਦੀ ਆਵਾਜ਼। ਉਹ ਇਕੱਲਾ ਉਹਦਾ ਐਕਟਰ ਊਕਟਰ ਲੱਭ ਨਹੀਂ ਸੀ ਰਿਹਾ ਪਟਿਆਲੇ ਦੇ ਉੱਪਰ। ਮੈਂ ਉਹਨਾਂ ਨੂੰ ਓਮਪੁਰੀ ਦਿੱਤਾ, ਰਜਿੰਦਰ ਜਸਪਾਲ ਦਿੱਤਾ, ਉਹ ਮੇਰੇ ਗਰੁੱਪ ਦੇ ਬੰਦੇ ਸੀਗੇ। ਜਦੋਂ ਇਹਨਾਂ ਨੇ ਆਪਣਾ ਉੱਥੇ ਸ਼ੁਰੂ ਕੀਤਾ ਤੇ ਇਹਨਾਂ ਨੂੰ ਇੱਕ ਦਿਨ ਸਾਨੂੰ ਲੋੜ ਪਈ ਇੱਕ ਕੁੜੀ ਦੀ, ਇੱਕ ਰੱਤਾ ਸਾਲੂ ਪਲੇ ਸੀਗਾ, ਇੱਕ ਕੁੜੀ ਨੂੰ ਇੱਕ ਗੁੰਡਾ ਛੇ- ਛੇੜ ਰਿਹਾ ਤੇ ਉਹਦੇ ਪਿੱਛੇ ਆਪਣਾ ਕੀ ਕਹਿੰਦੇ, ਅਹ ਉਹਦੇ ਬਸ ਇੱਕ ਪਾਸ ਇੱਕ ਵਿੰਗ ਚੋਂ ਨਿਕਲ ਕੇ ਦੂਜੇ ਵਿੰਗ 'ਚ ਜਾਣਾ ਸੀ ਚੀਕ ਮਾਰ ਕੇ। ਇਹਨੂੰ ਮਸਾਂ ਮਨਾਇਆ, ਮੰਨੇ ਨਾ ਪਹਿਲਾਂ ਤਾਂ। ਜਦੋਂ ਇਹਨੇ ਮੰਨ ਕੇ ਮਨ ਔਖੀ ਸੌਖੀ ਨੇ ਕਰ ਲਿਆ ਤੇ ਅੱਗੇ ਜਾ ਕੇ ਇਹਦਾ ਬਿਆਨ ਹੈ ਕਿ ਮੈਂ ਉੱਥੇ ਜਾ ਕੇ ਗਿਰ ਗਈ, ਮੈਂ ਟੋਹ ਟੋਹ ਕੇ ਦੇਖਾਂ ਕਿ ਮੈਂ ਜਿਉਂਦੀ ਹਾਂ। ਅੱਜ ਉਹ ਜਸਵੰਤ ਉਹ ਜਸਵੰਤ ਕਿੰਨੀਆਂ ਫਿਲਮਾਂ ਕਰ ਚੁੱਕੀ ਹੈ, ਕੋਈ ਚਾਲੀ ਇਕਤਾਲੀ ਫਿਲਮਾਂ ਕੀਤੀਆਂ, ਜਿਹਦੇ ਵਿੱਚ train to Pakistan, Namaste London, Namaste England ਵਰਗੀਆਂ ਫਿਲਮਾਂ, ਅੰਗਰੇਜ਼ੀ ਦੀ ਫਿਲਮਾਂ ਵੀ ਕੀਤੀਆਂ। ਸੋ ਇਸ ਤਰ੍ਹਾਂ ਕਰਕੇ ਇਹਨੇ ਮੇਰਾ ਸਾਥ ਦਿੱਤਾ। ਜੇ ਮੈਂ ਥੀਏਟਰ ਲਈ ਖੜਾ ਹਰ ਪੱਖ ਤੋਂ, ਘਰ ਦੇ ਪੱਖੋਂ ਵੀ, ਹਰ ਪੱਖੋਂ ਵੀ, ਜੇ ਮੈਂ ਖੜਾ ਥੀਏਟਰ 'ਚ ਖੜਾ। ਅੱਜ ਮੇਰੇ ਅਹ, ਇਹਨਾਂ ਨੇ ਜ਼ਿਕਰ ਕੀਤਾ ਸੀ ਚਿਪਣ ਤੋਂ ਪਹਿਲਾਂ ਦਾ, ਮੈਂ ਉਹਦੇ ਵਿੱਚ ਇੱਕ ਅਹ, ਇੱਕ ਪਾਈ ਸੀ ਫੇਸਬੁੱਕ ਦੇ ਉੱਪਰ ਕਿ ਜਿਸ ਭਗਤ ਸਿੰਘ ਨੂੰ ਅੰਗਰੇਜ਼ਾਂ ਨੇ ਫਾਹੇ ਲਾਇਆ ਸੀਗਾ, ਅੱਜ ਉਹਦੀ ਸੋਚ ਇੰਗਲੈਂਡ ਦੀਆਂ ਯੂਨੀਵਰਸਿਟੀ ਜਾ ਕੇ ਬਹਿ ਗਈ। ਉੱਥੇ ਇੱਕ ਕਿਤਾਬ ਛਪੀ ਹੈ ਜਿਹਦੇ ਵਿੱਚ ਉਸ ਨਾਟਕ ਦਾ ਛਪਣ ਤੋਂ ਪਹਿਲਾਂ ਦਾ ਬਾਰ-ਬਾਰ, ਮੈਂ ਉਹ ਕਿਤਾਬ ਮੰਗਾ ਕੇ ਪੜ੍ਹੀ ਹੈ, ਬਾਰ-ਬਾਰ ਜ਼ਿਕਰ ਆਉਂਦਾ, ਕਈ ਜਗ੍ਹਾ ਵੀ ਜ਼ਿਕਰ ਆਉਂਦਾ ਉਸ ਦਾ।
ਬਹੁਤ ਅੱਛਾ।
ਸੋ ਇਹ ਜੋ ਜੋ ਹੋਇਆ ਹੈ, ਇਹ ਇਹਨਾਂ ਦੇ ਸਾਥ ਸਦਕਾ, ਇਹਨਾਂ ਦੀ ਕੁਰਬਾਨੀ ਸਦਕਾ। ਲੜਾਈ ਪੜਾਈ ਤਾਂ ਚੱਲਦੀ ਰਹਿੰਦੀ ਹੈ, ਉਹ ਤਾਂ ਚੱਲਣੀ ਵੀ ਚਾਹੀਦੀ ਹੈ, ਉਹਦੇ ਨਾਲ ਤਰੋ ਤਾਜ਼ਾ ਹੋ ਜਾਂਦਾ ਬੰਦਾ।
वाह जी वाह। ये जो मोहब्बत है ये उनका है काम, महबूब का जो लेते हुए नाम, मर जाएं मिट जाएं हो जाएं बदनाम।
ਦਮਨ ਸਾਹਿਬ, ਉਹ ਦੋ ਲਾਈਨਾਂ ਕਣਕਾਂ ਦੇ ਓਲੇ ਅੱਜ ਵੀ, ਇਹ ਦੋ ਲਾਈਨਾਂ ਸੁਣਾ ਦਿਓ ਅੱਜ ਵੀ।
ਹਾਏ ਹਾਏ, ਤਿੱਤਰ ਬੋਲਦਾ, ਹਾਲੇ ਵੀ ਤਿੱਤਰ ਬੋਲਦਾ।
ਆ ਕਣਕਾਂ ਦੇ ਓਲੇ ਤਿੱਤਰ ਬੋਲਦਾ ਦਮਨ ਸਾਹਿਬ।
ਨਹੀਂ, ਪਹਿਲਾਂ ਥੋੜ੍ਹਾ ਜਿਹਾ ਮੈਨੂੰ ਬੈਠਣ ਜਿੱਥੇ ਤੁਸੀਂ ਹੇਠ ਨਹੀਂ, ਹੇਠ ਕਿਉਂ ਬੋਲੋ, ਰੱਖ ਕੇ ਬੋਲੋ।
ਉਹ ਟੇਬਲ ਨੇੜੇ ਕਰ।
ਉਹਦਾ ਪ੍ਰੋਫੈਸਰ ਅਤੈ ਸਿੰਘ ਜੀ ਤੇ ਮੈਡਮ ਸੁਰਿੰਦਰ ਜੀ ਤਿਆਰ ਨੇ।
ਮੰਡੀਆਂ।
ਬਦਲ ਗਈਆਂ, ਪਾ ਬਦਲ ਗਏ, ਮੰਡੀਆਂ ਬਦਲ ਗਈਆਂ, ਪਾ ਬਦਲ ਗਏ, ਤੇਰੇ ਮੇਰੇ ਪਿੰਡ ਦੇ ਰਾਹ ਬਦਲ ਗਏ। ਬਦਲ ਪ੍ਰੀਤਾਂ ਗਈਆਂ, ਪ੍ਰੀਤ ਦੀਆਂ ਰੀਤਾਂ ਗਈਆਂ, ਬਦਲ ਪ੍ਰੀਤਾਂ ਗਈਆਂ, ਪ੍ਰੀਤ ਦੀਆਂ ਰੀਤਾਂ ਗਈਆਂ, ਜੱਗ ਪਿਆਰ ਪੈਸੇ ਨਾਲ ਤੋਲਦਾ, ਕਣਕਾਂ ਵਿੱਚ ਕਿਧਰੇ ਕਣਕਾਂ ਦੇ ਓਲੇ, ਹਾਲੇ ਵੀ ਤਿੱਤਰ ਬੋਲਦਾ, ਮੰਡੀਆਂ ਬਦਲ ਗਈਆਂ। ਇੱਕ ਲਾਈਨ ਹੋਰ ਬੋਲੋ। ਯਾਦ ਮੈਨੂੰ ਆਵੇ ਪਹਿਲੀ ਛੋਹ ਤੇਰੇ ਹੱਥ ਦੀ, ਸਾਈਕਲ ਦੀ ਚੇਨ ਵਿੱਚੋਂ ਚੁੰਨੀ ਨਹੀਂ ਸੀ ਲੱਥਦੀ, ਉਹਦੀ ਕੋਸੀ ਧੁੱਪ ਜਹੀ ਛਾ ਗਈ ਸੀ ਚੁੱਪ ਜਹੀ, ਉਹਦੀ ਕੋਸੀ ਧੁੱਪ ਜਹੀ ਛਾ ਗਈ ਸੀ ਚੁੱਪ ਜਹੀ, ਦਿਲ ਰਿਹਾ ਪਾਰੇ ਵਾਂਗੂ ਡੋਲਦਾ, ਕਣਕਾਂ ਵਿੱਚ ਕਿਧਰੇ ਕਣਕਾਂ ਦੇ ਓਲੇ, ਹਾਲੇ ਵੀ ਤਿੱਤਰ ਬੋਲਦਾ। Thank you.
ਬਹੁਤ ਸ਼ੁਕਰੀਆ ਜੀ। ਲਓ ਜੀ, ਹੁਣ ਬਿਨਾਂ ਕਿਸੇ ਭੂਮਿਕਾ ਤੋਂ ਬਹੁਤ ਸਤਿਕਾਰਯੋਗ ਪ੍ਰੋਫੈਸਰ ਅਤੈ ਸਿੰਘ ਜੀ ਔਰ ਸਰਦਾਰਨੀ ਸੁਰਿੰਦਰ ਅਤੈ ਜੀ ਤੇ।